ਮੈਂ ਮੈਡਮ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸਰ ਗੁਰਪ੍ਰੀਤ ਕੌਰ ਹੈ ਇਹ ਮਾਮਲਾ ਕਿ ਤੁਹਾਡੇ ਹਸਬੰਡ ਦੇ ਜਿਹੜੇ ਕੱਪੜੇ ਵਗੈਰਾ ਬਾਟੇ ਤੇ ਮਾਮਲਾ ਸਰ ਇੰਦਾ ਸੀਗਾ ਵੀ ਅਸੀਂ ਆਟੋ ਲਿਆ ਠੀਕ ਹੈ ਮੈਂ ਉਹਨਾਂ ਨੂੰ ਕਿਹਾ ਭਾਜੀ ਵੀ ਅਸੀਂ ਜਿਹੜੇ ਮਰਜੀ ਆਟੋ ਤੇ ਚੜੀਏ ਸਾਡੀ ਮਰਜੀ ਆ ਠੀਕ ਹੈ ਤੁਹਾਡਾ ਕੋਈ ਇਥੇ ਹੱਕ ਨਹੀਂ ਹੈ ਕਹਿੰਦੇ ਤੂੰ ਜ਼ਿਆਦਾ ਨਾ ਬੋਲ ਤੇਰਾ ਤਾਂ ਕੋਈ ਹੱਕ ਹੀ ਨਹੀਂ ਹੈ ਬੋਲਣ ਦਾ ਕਹਿੰਦਾ ਤੈਨੂੰ ਮੈਂ ਜਾਣ ਨਹੀਂ ਦੇਣਾ ਇਥੋਂ ਮੈਂ ਕਿਹਾ ਕਿਉਂ ਕਹਤੇ ਨਹੀਂ ਜਾਣ ਦੇਣਾ ਕਹਿੰਦਾ ਆ ਜਾ ਫਿਰ ਮੈਂ ਤੁਹਾਨੂੰ ਕਾੜ ਕੇ ਦਿਖਾਵਾਂ ਮੈਂ ਕਿਹਾ ਕੋਈ ਨਹੀਂ ਫਿਰ ਆ ਜਾ ਕਰਕੇ بس ਇੰਨੀ ਕੁ ਗੱਲ ਹੋਈ ਉਹਨੇ ਮੇਰੇ ਤੇ ਹੱਥ ਚੱਕਿਆ ਨਾਲੇ ਮੈਨੂੰ ਗ ਇਹ ਕੱਲੇ ਸੀ ਘਾਟ ਵਾਲਾ ਕਿਉਂ ਨਾਲ ਸੀ ਚਾਰ ਪੰਜ ਜਣੇ ਸੀਗੇ ਉਹ ਸਾਰਿਆਂ ਨੇ ਕਿਦਾਂ ਕਰ ਬੋਲੇ ਇਹ ਸਾਰੇ ਬੰਦੇ ਨਹੀਂ ਇੱਕ ਜਣਾ ਬੋਲਿਆ ਮੈਨੂੰ ਕੀ ਨਾਮ ਆ ਉਹਦਾ ਮੈਨੂੰ ਨਹੀਂ ਪਤਾ ਸਰ ਜੀਤਾ ਨਾਮ ਹੈ ਉਹਦਾ ਕਹਿ ਰਿਹਾ ਸ਼ਿਪੂਰੀ ਦਾ ਆ ਠੀਕ ਹੈ ਜੀ ਭਾਈ ਕੀ ਨਾਮ ਹੈ ਤੁਹਾਡਾ ਹੁੰਕਾਰ ਸਿੰਘ ਅੱਜ ਇਹ ਕਪੜੇ ਪਾਚੇ ਕੀ ਕਾਰਨ ਹੋਇਆ ਇਹ ਬੰਦਾ ਹੈ ਕਿ ਜੀਤਾ ਆ ਆਟੋ ਚਲਾਉਂਦਾ ਇੱਥੇ ਉਹ ਕਹਿੰਦਾ ਜੀ ਦੂਜੇ ਆਟੇ ਤੇ ਨਹੀਂ ਬਟਣਾ ਮੇਰੇ ਦੀ ਬਿਠਣਾ ਆ ਇਸ ਕਰਕੇ ਉਹਨੇ ਲੜਾਈ ਝਗੜਾ ਕੀਤਾ ਆ ਮੇਰੀ ਘਰ ਵਾਲੇ ਨੂੰ ਵੀ ਮਾਰਿਆ ਮੈਨੂੰ ਵੀ ਮਾਰਿਆ ਉਹਦੇ ਬਾਕੀ ਦੇ ਬੰਦਿਆਂ ਨੇ ਮੈਨੂੰ ਫੜ ਲਿਆ ਤੇ ਮੇਰੇ ਕਪੜੇ ਵਾਸਤੇ ਨਾਲ ਮੇਰੇ ਚਬੀੜਾ ਮਾਰੀ ਪਿੱਛੇ ਦੇ ਰਹਿਣ ਵਾਲੇ ਆ ਜੀ ਆਪਾਂ ਜੀ ਇੱਥੇ ਸਟੇਸ਼ਨ ਦੇ ਕੋਲ ਭਗਤਪੁਰਮਨ ਲਾ ਚੱਲੇ ਕਿਥੇ ਜੀ ਅ ਵਿਸਾਖੀ ਦੇਖਣ ਚੱਲੇ ਜੀ ਤੋਂ ਚੈਨ ਆਣਾ ਜੀ ਆਟੋ ਨਾਲ ਲੈ ਕੇ ਆਏ ਸੀ ਪਿੱਛੋਂ ਨਹੀਂ ਆਟੋ ਇੱਥੋਂ ਕੰਨਾਂ ਸੀ ਅਸੀਂ ਨਹੀਂ ਕੋਈ ਯੂਨੀਅਨ ਦਾ ਪੰਗਾ ਕੋਈ ਇਹਨਾਂ ਦਾ ਆਟੋ ਇਹ ਯੂਨੀਅਨ ਦਾ ਪੰਗਾ ਉਹ ਕਹਿੰਦੇ ਵੀ ਸਾਡਾ ਆਟੋ ਚੱਲਣਾ ਹੋਰ ਕਿਸੇ ਚ ਨਹੀਂ ਵੰਡਣਾ ਕਹਿੰਦੇ ਸਾਡਾ ਇੱਥੇ ਰਾਜ ਚੱਲਦਾ ਜੀ ਤੇ ਤੁਹਾਡੇ ਨਾਲ ਕਿਉਂ ਹੱਥੋਂ ਬਾਈ ਕੀਤੀ ਵੀਰੇ ਨਾਲ ਸਾਡੇ ਨਾਲ ਹੱਥੋਂ ਬਾਈ ਕੀਤੀ ਆ ਵੀ ਉਹ ਕਹਿੰਦੇ ਵੀ ਦੂਜੀ ਆਟੋ ਜੀ ਬੈਠੇ ਸਾਡੀ ਜੀ ਕਿਉਂ ਨਹੀਂ ਬੈਠੇ ਤੁਹਾਡੀ ਉਹ ਪੁੱਟ ਮਾਰ ਕੀਤੀ ਆ ਕਿ ਕਹਿੰਦੇ ਵੀ ਤੁਹਾਨੂੰ ਜਾਣ ਨਹੀਂ ਦੇਣਾ ਇੱਥੋਂ ਜੀਤਾ ਮੁੰਡਾ ਹੋਗਾ ਮਾਨਕ ਨੇ ਤੁਹਾਨੂੰ ਫਾੜ ਕੇ ਰਾ ਦੇਣਾ ਐਂਦਾ ਬੋਲਿਆ ਗਲਤ ਗਲਤ ਬੋਲਿਆ ਜਾਂ ਉਹ ਜ਼ਿਆਦਾ ਗੱਲ ਉਹ ਬੋਲਿਆ ਗਲਤ ਅਸੀਂ ਕੁਝ ਨਹੀਂ ਬੋਲੇ ਪਹਿਲਾਂ ਜਦੋਂ ਉਹਨੇ ਐਂਦਾ ਗਲਤ ਬੋਲਿਆ ਤੇ ਉਸ ਤੋਂ ਬਾਅਦ ਮਾਰਿਆ ਸਾਡੇ ਤੇ ਉਹਦੇ ਬਾਕੀ ਦੇ ਚਾਰ ਬੰਦਿਆਂ ਨੇ ਮੈਨੂੰ ਫੜ ਲਿਆ ਕੋਈ ਪਛਾਣ ਹੈਗੀ ਬੰਦੇ ਦੀ ਪਛਾਣ ਹੈਗੀ ਆ ਉਹਨੂੰ ਨੰਬਰ ਪਲੇਟ ਹੈ ਕੁਆਡੋ ਵਾਲੇ ਦੀ ਫੋਟੋ ਵਗੈਰਾ ਖਿੱਚੀ ਤੁਸੀਂ ਮੌਕੇ ਤੇ ਨਹੀਂ ਜੀ ਐਸ ਬੀ ਆਈ ਆ ਬੈਂਕ ਦਾ ਕੈਮਰਾ ਲੱਗਾ ਉਹਦੇ ਤੁਸੀਂ ਕੀਤੀ ਹੈ ਪੁਲਿਸ ਨੂੰ ਕੰਪਲੇਟ ਕਰਨ ਚੱਲੇ ਹਾਂ ਜੀ ਭਈ ਕੀ ਨਾਮ ਹੈ ਤੁਹਾਡਾ ਮਨਜੀਤ ਕੁਮਾਰ ਸਰ ਸਿਵਲ ਹਸਪਤਾਲ ਆਏ ਆ ਕੋਈ ਲੜਾਈ ਝਗੜੇ ਦਾ ਕਾਰਨ ਹੋਇਆ ਸੀ ਜੱਟਾ ਮਾਰਕੀਟ ਕੀ ਕਾਰਨ ਹੋਇਆ ਸੀ ਹਾਂਜੀ ਸਰ ਉਹ ਲੇਡੀਜ਼ ਜਿਹੜੇ ਦੋ ਹਤੇ ਇੱਕ ਜਗਾ ਉਹਨਾਂ ਦਾ ਹਸਬੰਦ ਜਗਾ ਤੇ ਇੱਕ ਇਰਖਾ ਆਇਆ ਜੀ ਮੇਰੇ ਨਾਲ ਇੱਕ ਮੰਦੀਰ ਮੁੰਡਾ ਖੜਾ ਸੀ ਦੀਪਾ ਦਾ ਨਾਂ ਤੇ ਮੈਂ ਇੰਨੀ ਗੱਲ ਕਿੰਨਾ ਬੋਲ ਕਹਾਂ ਆ ਸਵਾਰੀ ਚੱਕਦਾ ਵੀ ਇਰਖੇ ਵਾਲਾ ਮੈਂ ਆਪਣਾ ਸਟੈਂਡ ਆ ਇੱਥੋਂ ਨਹੀਂ ਚੱਕਦੇ ਹੈਗੇ ਹੋਰ ਵੀ ਕੋਈ ਇਰਖੇ ਸਾਰੇ ਨੂੰ ਪਤਾ ਵੀ ਨਹੀਂ ਚੱਕਦੇ ਉਹ ਆ ਕੇ ਜੀ ਗੱਲ ਬੋਲਣ ਲੱਗਾ ਇਰਖੇ ਵਾਲਾ ਕਹਿੰਦਾ ਇਹ ਕੋਈ ਸਟੈਂਡ ਆ ਤੁਹਾਡੇ ਇਹ ਬਹੁਤ ਗੱਲ ਲੱਗਾ ਮੈਂ ਕਿਹਾ ਯਾਰ ਇਹਨੇ ਸਟੈਂਡ ਦੀ ਜਦ ਇਹਨਾਂ ਗੱਲ ਕੀਤੀ ਵੀ ਦੇਖੋ ਸਕੈਨ ਵਾਲੇ ਨੂੰ ਸਾਰੇ ਇੱਥੇ ਦੂਜੇ ਚੱਲਦੇ ਆ ਕਿਉਂ ਸਟੈਂਡ ਸਾਡੇ ਸਟੈਂਡ ਤੋਂ ਅੱਗੇ ਜਾ ਕੇ ਜੱਕਲਾ ਸਵਾਰੀ ਵੀ ਤੈਨੂੰ ਨਹੀਂ ਕੋਈ ਕਹਿੰਦਾ ਕੁਛ ਤੇ ਮੇਰੇ ਨਾਲ ਦੇ ਮੁੰਡੇ ਨਾਲ ਸਾਰੀ ਗੱਲਬਾਤ ਹੋਈ ਆ ਮੇਨਾਂ ਬਸ ਇਹੀ ਗੱਲ ਹੋਈ ਆ ਮੈਨੂੰ ਉਹਦੀ ਘਰ ਘਰ ਵਾਲੀ ਵੀ ਵਾਈਫ ਕਾਲਾ ਕੱਢਣ ਲੱਪੇ ਤੇ ਮੇਰੇ ਉਹਨਾਂ ਨੇ ਗਾਲੀ ਗਲੋਚ ਕੀਤੀ ਤੇ ਮੇਰੇ ਉਹਦੇ ਘਰ ਵਾਲੇ ਨੇ ਉਹ ਜਾਨੀ ਕਿ ਚੱਡਾ ਮਾਰਕੀਟ ਦੇ ਅੰਦਰ ਵੀ ਚੱਲ ਗਏ ਮੈਂ ਕਿਹਾ ਨਾਲੇ ਮੰਡਾਲੀ ਦਾ ਮੁੰਡਾ ਗੱਡੀਆਂ ਚੱਲਣ ਆ ਪਤਾਨ ਸਿਕਾ ਨਾਲ ਉਹਨੇ ਇਹ ਵੀ ਗਿਆ ਭਾਂਜੀ ਤੇ ਚੰਗਾ ਲੱਗਦਾ ਦੇਖੋ ਜੀ ਅਸੀਂ ਵੀ ਖੜੇ ਆ ਬੈਸਿਕ ਹੈ ਖੜ ਕੇ ਟਾਈਮ ਘੰਟਾ ਢੰਡਾ ਖਰਾਬ ਕਰਕੇ ਵੇ ਗਿੜਾ ਲੱਗਦਾ ਸਾਡਾ ਵੇ ਤੁਸੀਂ ਸਾਡੇ ਮੋਰੇ ਚੱਕ ਕੇ ਬੈਠ ਗੰਦੀ ਅਸੀਂ ਇਹ ਤੁਸੀਂ ਜਗਾ ਨਹੀਂ ਖਰੀਦ ਲਈ ਕਹਿੰਦਾ ਮੈਂ ਕਿਹਾ ਮੈਡਮ ਸਾਡੀਆਂ ਗੱਡੀਆਂ ਦੇ ਟੈਕਸ ਵਾ ਦੇਖ ਲਓ ਸਾਰਾ ਕੁਝ ਸਾਡੇ ਕੋਲ ਆ ਤੇ ਇਹ ਗੱਡੀਆਂ ਨਹੀਂ ਸੀ ਚੱਕਦਾ ਐਂਦੀ ਗੱਲ ਹੋਈ ਉਹ ਮੇਰੇ ਨਾਲ ਉਹ ਚੱਲ ਵੀ ਕਿ ਮੈਂ ਨਹੀਂ ਬੋਲਿਆ ਮੇਰੇ ਨਾਲ ਦਾ ਮੁੰਡਾ ਦੀਪਾ ਉਹਨਾਂ ਸਾਰੀ ਗੱਲ ਹੋਈ ਮੈਨੂੰ ਉਹਨੇ ਚੱਡਾ ਮਾਰਕੀਟ ਚ ਜਨਾਨੀ ਨੇ ਗਾਲ ਕੱਢਦੀ ਈ ਰੈਕਸ਼ੇ 'ਤੇ ਖੁਦ ਮੈਂ ਜਾਣੀ ਕਿ ਉਹਨਾਂ ਨੇ ਬੋਲਿਆ ਨਹੀਂ ਕੁਝ ਵੀ ਜਾਣੀ ਕਿ ਉਹ ਚੱਲ ਗਏ ਉੱਥੋਂ ਜਦ ਚੱਲ ਗਏ ਥੋੜੇ ਅੰਦਰ ਗਏ ਬੋਲੇ ਤੇ ਸ਼ੱਡਾ ਮਾਰਕੀਟ ਦੇ ਅੰਦਰ ਉਤੋਂ ਮੈਨੂੰ ਗਾਲ ਕੱਢਦੇ ਤੁਸੀਂ ਬਦਮਾਸ਼ ਆ ਦੇ ਬਹੁਤ ਮੁੰਡੇ ਨੂੰ ਵੀ ਕਹਿਣ ਲੱਗਦਾ ਕਿ ਮੇਰੀ ਕੋਈ ਗੱਲ ਨਹੀਂ ਸੀ ਉਹਨਾਂ ਕੀਤੀ ਸਾਰੀ ਆਹ ਭੈਣ ਦੇ ਗਾਲ ਕੱਢਣਾ ਆ ਤੇ ਆਉਂਦੇ ਮੇਰੇ ਉਹਨੇ ਪਤਾ ਨਹੀਂ ਕੀ ਚੀਜ਼ ਮਾਰੀ ਹੈਗਾ ਉਹਦਾ ਹਸਬੰਦ ਜਿਹਾ ਹੋ ਸੀ ਪਤਾ ਨਹੀਂ ਬੈਗ ਜੋਨ ਕੀ ਕੱਢਿਆ ਮੇਰੇ ਬੈਗ ਪੈਠ ਦੇ ਵਿੱਚੇ ਵੀ ਆ ਮੇਰੇ ਮੁੰਡੇ ਦੇ ਵੀ ਆ ਆ ਮੇਰੇ ਹੱਥ ਦੇ ਵੀ ਲੱਗੇ ਆ ਜਿਹੜੇ ਉਹਨਾਂ ਦੇ ਕੱਪੜੇ ਪਾਟੇ ਹੋ ਗਏ ਤਾਂ ਪਾਟੇ ਫਿਰ ਉਹ ਸਰ ਮੈਨੂੰ ਨਹੀਂ ਪਤਾ ਉਹਨਾਂ ਨੇ ਦੇਖੋ ਜੀ ਸਾਰੇ ਉਹਨਾਂ ਨੂੰ ਫੜ ਰਹੇ ਸੀ ਸ਼ਿੜਾ ਰਹੇ ਮੈਨੂੰ ਤਾਂ ਸਾਰਿਆਂ ਨੇ ਫੜਿਆ ਸੀਗਾ ਮੈਂ ਤਾਂ ਇਹਨੂੰ ਮਾਰ ਵੀ ਨਹੀਂ ਸਕਿਆ ਲੇਡੀਜ਼ ਦੇ ਵਿੱਚ ਉਹ ਲੇਡੀਜ਼ ਕਹਿੰਦੀ ਲੇਡੀਜ਼ ਕਹਿੰਦੀ ਮੇਰੇ ਹੱਥ ਵਿੱਚ ਜੱਗਾ ਚ ਬੇੜਾ ਮਾਰੀਆਂ ਮੇਰੇ ਨੇ ਮੈਨੂੰ ਅਕਸ਼ਾ ਬੰਦੀ ਉਹ ਸਰ ਜਿਹੜੇ ਮੇਰੇ ਨਾਲ ਦੇ ਮੁੰਡੇ ਆ ਸਾਰੇ ਝੂੜ ਧੋੜੀ ਬੋਲਦੇ ਸਾਰੇ ਪਰਿਵਾਰ ਆ ਬੱਚੇ ਵਾਲੇ ਆ ਇਹ ਅਕਸਰ ਚੱਲੇ ਗੁਰੂ ਘਰ ਦੇ ਵਿੱਚ ਸੀਗੇ ਅਸੀਂ ਝੂਣ ਨਹੀਂ ਬੋਲਦਾ ਸਰ ਮੈਂ ਜੋ ਨਹੀਂ ਕਹੂੰਗਾ ਮੈਂ ਸਹੀ ਕਹੂੰਗਾ ਚਲੋ ਜੇ ਤੁਸੀਂ ਇਹਨਾਂ ਨੇ ਮੈਨੂੰ ਜਦੋਂ ਗਾਲੇ ਨਾਲੇ ਮੇਰੇ ਨਾਲ ਕੋਈ ਗੱਲ ਨਹੀਂ ਸੀਗੀ ਨਾਲ ਮੇਰੇ ਨਾਲ ਦੇ ਮੁੰਡੇ ਨਾਲ ਸੀਗੀ ਗਾਲੀ ਗਲੋਚ ਕੀਤੀ ਮੇਰੇ ਬੱਚੇ ਛੋਟੇ ਜਿਹੇ ਆ ਉਹਨਾਂ ਨੇ ਇਹ ਲੇਡੀਜ਼ ਨੇ ਗਾਲਾਂ ਕੱਢੀਆਂ ਤੇਰੀ ਮਾਂ ਦੀ ਤੇਰੀ ਭੈਣ ਦੀ ਕੀ ਗੱਲ ਮੇਰੀ ਭੈਣ ਨਹੀਂ ਜੇ ਤੁਹਾਡੀ ਧੀ ਨਹੀਂ ਸੀਗੀ ਇਹਦਾ ਕਹਿਣਾ ਹੈ ਕਿ ਆਟੋ ਵਾਲੇ ਨੇ ਮੇਰੇ ਥੱਪੜ ਮਾਰਿਆ ਸਾਡੇ ਕੋਈ ਐਵੀਡੈਂਸ ਨਹੀਂ ਬੈਂਕ ਦੇ ਮੋਰੇ ਸੀ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਇਹ ਸਰ ਬਿਲਕੁਲ ਗਲਤ ਹੈ ਤੁਸੀਂ ਦੇਖ ਸਕਦੇ ਤੁਸੀਂ ਕੈਮਰੇ ਵੀ ਚੈੱਕ ਕਰ ਸਕਦੇ ਹੋ ਕਿ ਨੇ ਥੱਪੜ ਮਾਰਿਆ ਲੇਡੀਜ਼ ਮੇਰੇ ਮੈਂ ਕਹੇ ਜੇ ਤੂੰ ਮੇਰੇ ਮਾਰੂਗੀ ਮੈਂ ਵੀ ਤੇਰੇ ਵਾਈਸ ਹਸਬੰਡ ਤੇ ਮਾਰੂਗਾ ਬੇ ਤੇਰੇ ਨਾਲ ਸਾਡੀ ਕੋਈ ਇਦਾਂ ਦੀ ਗੱਲਬਾਤ ਨਹੀਂ ਧੀ ਤੇ ਰੋਲਾ ਤੁਹਾਡਾ ਆਟੋ ਵਾਲਿਆਂ ਦਾ ਸੀਗਾ ਆਪਾਂ ਦੇ ਵਿੱਚ ਇਹਨਾਂ ਨਾਲ ਰੋਲਾ ਕਰਦਾ ਸੀ ਤੁਹਾਡਾ ਉਹ ਮੇਰੇ ਨਾਲ ਦੇ ਮੁੰਡੇ ਨਾਲ ਗੱਲਬਾਤ ਸੀਗੀ ਸਾਰੀ ਇਹਨਾਂ ਨੇ ਇਹ ਚੱਲ ਗਏ ਮੈਂ ਸਾਈਡ ਨੂੰ ਹੋ ਗਿਆ ਇਹਨਾਂ ਨੇ ਮੈਨੂੰ ਛੱਡਾ ਮਾਰ ਕੇ ਜੋ ਗੱਲ ਕੱਢੀ ਹੋਰ ਉੱਥੇ ਲੇਡੀਜ਼ ਵੀ ਖੜੇ ਸੀ ਮਗੰਦਪਾਉ ਨੂੰ ਜਾਣ ਵਾਲੀਆਂ ਸਵਾਰੀਆਂ ਕਿਸੇ ਨੂੰ ਵੀ ਪੁੱਛ ਰਹੇ ਜੇ ਮੈਂ ਗਲਤ ਹਾਂ ਮੈਂ ਤੁਹਾਡੀ ਜੁੱਤੀ ਮੇਰਾ ਸਾਰਾ ਹਾਂ ਤੁਹਾਡਾ ਸਵਾਰੀਆਂ ਨਾ ਹੱਥੋ ਪਾਈ ਕਰਨਾ ਬਣਦਾ ਭਾਜੀ ਨਹੀਂ ਸਰ ਮੈਂ ਤਾਂ ਸਵਾਰੀਆਂ ਨਾਲ ਹੱਥੇ ਪਾਈ ਨਹੀਂ ਹੱਤ ਕੱਪੜੇ ਕਿੱਥੋਂ ਪਾੜ ਕੇ ਉਹਨਾਂ ਦੇ ਫਿਰ ਕੱਪੜੇ ਨਹੀਂ ਸਰ ਸਾਨੂੰ ਪਤਾ ਕਿੱਦਾਂ ਫਾੜੇ ਸਰ ਮੇਰੇ ਨੇ ਮੇਰੇ ਤਾਂ ਇਹ ਖੌਦ ਮੇਰੇ ਮੁੰਡੇ ਨਾਲ ਜਿੰਨੇ ਸਰਦਾਰ ਜੀ ਦਾ ਕਹਿਣਾ ਹੈ ਕਿ ਆਟੋ ਵਾਲਿਆਂ ਨੇ ਸਾਰੇ ਜਿਹੜਾ ਨੇ 4-5 ਜਣਿਆਂ ਨੇ ਮੈਨੂੰ ਬਾਹਾਂ ਤੋਂ ਫੜਿਆ ਸੀਗਾ ਮੈਂ ਉਹਨਾਂ ਦੇ ਕਿੱਦਾਂ ਮਾਰ ਦੂੰਗਾ ਹਾਂਜੀ ਉਹਨਾਂ ਦਾ ਇਹ ਕਹਿਣਾ ਹੈ ਕਿ ਮੈਨੂੰ 4-5 ਆਟੋ ਵਾਲਿਆਂ ਨੇ ਫੜਿਆ ਸੀਗਾ ਤੇ ਮੈਂ ਕਿੱਦਾਂ ਮਾਰੂੰਗਾ ਉਹਨਾਂ ਨੂੰ ਸਰ ਕਿਸੇ ਨੇ ਨਹੀਂ ਫੜਿਆ ਸੀਗਾ ਮੇਰੇ ਨਾਲ ਦਾ ਮੁੰਡਾ ਮਨਦੀਪ ਆ ਉਹਨੂੰ ਪੁੱਛ ਲਿਓ ਹੋਰ ਵੀ ਮੁੰਡਿਆਂ ਤੇ ਬਦਾਨਾ ਕਿਸੇ ਨੇ ਕੋਈ ਇਦਾਂ ਦੀ ਗੱਲ ਨਹੀਂ ਕੀਤੀ ਨਾ ਕਿਸੇ ਨੇ ਉਹਨੂੰ ਫੜਿਆ ਵਾ ਸਾਰਿਆਂ ਨੇ ਤਾਂ ਮੈਨੂੰ ਫੜਿਆ ਦੇਖੋ ਮੇਰੀ ਅੱਜ ਸਾਰੀਆਂ ਸ਼ਰਟਾਂ ਫਟੀਆਂ ਆ ਪਿੱਛੇ ਰੁਈ ਫਟੀਆਂ ਤੁਸੀਂ ਇਹ ਦੱਸੋ ਮੈਨੂੰ ਜਿਹੜਾ ਇੰਨਾ ਮਾਰਿਆ ਜਾਂ ਬੈਗ ਸਾਰੀ ਉਹ ਮੁੰਡਾ ਉਹ ਜਨਾਨੀ ਜਿਹੜੀ ਬੋਲਦੀ ਬਲਵਟ ਝੂਠ ਬੋਲਦੀ ਵੀ ਜਨਾਨੀ ਕਰੋ ਹਾਂਜੀ ਸਰ ਉਹ ਝੂਠ ਬਿਲਕੁਲ ਬੋਲ ਰਹੀ ਆ ਸਾਰੇ ਦੇਖੋ ਇਹਨਾਂ ਨੂੰ ਚਲੋ ਜੇ ਕੁਝ ਜਦ ਤੁਸੀਂ ਚਲੇ ਗਏ ਤੁਹਾਡੇ ਨਾਲ ਮੇਰੀ ਗੱਲ ਖਤਮ ਹੋ ਗਈ ਤੁਸੀਂ ਅੰਦਰੋਂ ਚੱਡਾ ਮਾਰਕੀਟ ਦੇ ਵਿੱਚੋਂ ਤੁਸੀਂ ਬੈਠੇ ਈ ਰੈਕਸ਼ੀ ਦੇ ਵਿੱਚ ਮਾਪੇਣ ਦੇ ਗਾਲਾਂ ਕੱਢਿਆ ਕੀ ਗੱਲ ਸੀ ਅਸੀਂ ਧੀ ਪੈਣ ਆਣੇ ਨਹੀਂ ਸੀਗੇ ਤੁਸੀਂ ਸਾਨੂੰ ਵਿੱਚੋਂ ਗਾਲਾਂ ਕੱਢੀਆਂ ਤੁਸੀਂ ਵਾਪਸ ਮੁੜ ਕੇ ਆਏ ਮੈਂ ਤੁਹਾਨੂੰ ਦੇਖ ਲਾਂਗੀ ਤੁਹਾਡਾ ਇਦਾਂ ਕਰਦਾਂਗੇ ਇਹ ਤੁਹਾਡੀ ਤੁਹਾਡੀ ਯੂਨੀਅਨ ਬਣੀ ਉੱਥੇ ਹਾਂਜੀ ਸਰ ਸਾਡੀ ਯੂਨੀਅਨ ਹੈ ਕੋਣ ਪ੍ਰਧਾਨ ਤੁਹਾਡਾ ਸਾਡਾ ਮੁੰਡਾ ਕਾਰਨ ਆ ਜੀ ਕਾਮਰੇਟ ਵਾ ਸਾਡੇ ਜਿਹੜਾ ਆਟੋ ਵਾਲਾ ਆਇਆ ਸੀ ਮੁੰਡਾ ਉਹ ਕੌਣ ਸੀਗਾ ਆਟਾ ਵਾਲਾ ਉਹ ਸਾਡੇ ਸਟੈਂਡ ਦਾ ਹੀ ਆ ਜੀ ਮੁੰਡਾ ਨੇ ਫੇ ਤੁਹਾਡੀ ਕੁੱਟ ਮਾਰ ਕਿਉਂ ਕਰ ਲਾ ਪਏ ਹੋ ਜਿਹੜਾ ਤੁਹਾਡਾ ਆਟੋ ਦਾ ਬੰਦਾ ਤੁਹਾਡੇ ਦਾ ਜੁੜੀਆਂ ਦਾ ਬੰਦਾ ਤੁਹਾਡੇ ਦਾ ਨਹੀਂ ਉਹ ਇਰ ਐਕਸੈਸ ਉਹ ਸਾਡੇ ਸਟੈਂਡ ਦਾ ਨਹੀਂ ਹੈਗਾ ਹਾਂਜੀ ਉਹ ਇਰ ਐਕਸੈਸ ਸਾਡੇ ਆਟੋ ਆ ਜੀ ਹਾਂਜੀ ਸਾਡੇ ਪਰਮਟ ਵਾਲੇ ਆ ਜੀ ਉਹਨਾਂ ਦੇ ਪਰਮਟ ਤੋਂ ਬਗੈਰ ਆ ਉਹ ਸਾਜੀ ਸਾਡਾ ਜਿੱਥੇ ਸਾਡੇ 20 ਮਹੀਨੇ ਸਾਡਾ ਤੇਰ ਪਾਣੀ ਖਰਚਾ ਸਾਡਾ ਨਹੀਂ ਪੂਰਾ ਹੁੰਦਾ ਅਸੀਂ ਕਹੀਦਾ ਤੁਸੀਂ ਅੱਗੇ ਚੱਕੋ ਅੱਗੇ ਤੁਹਾਨੂੰ ਕਹਿੰਦਾ ਨਹੀਂ ਕੋਈ ਵੀ ਠੀਕ ਹੈ ਭਾਜੀ ਹਾਂਜੀ ਠੀਕ ਹੈ ਸਾਹਿਬ